ਅੱਜ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਵਿਖੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਦੇ ਵਿੱਚ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੂੰ ਜਿੱਤਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਰਿਆਣਾ ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਹਰਿਆਣਾ ਦੇ ਵਿੱਚ ਤੀਜੀ ਵਾਰ ਬੀਜੇਪੀ ਦੀ ਸਰਕਾਰ ਬਣਾਈ ਗਈ ਹੈ। ਇਸ ਮੌਕੇ ਤੇ ਬੀਜੇਪੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਦਿਖਾਈ ਦਿੱਤੀ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਬੀਜੇਪੀ ਪਾਰਟੀ ਦੇ ਵਰਕਰਾਂ ਦਾ, ਸੋ ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪ੍ਰਚੰਡ ਬਹੁਮਤ ਮਿਲਿਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਜੋ ਮੀਡੀਆ ਵਿੱਚ ਆ ਰਿਹਾ ਹੈ ਔਰ ਜੋ ਚੋਣ ਕਮਿਸ਼ਨ ਦੱਸ ਰਿਹਾ ਹੈ, ਕਰੀਬ ਕਰੀਬ 50 ਦੇ ਕਰੀਬ ਅਸੈਂਬਲੀਆਂ ਤੇ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਹਰਿਆਣੇ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲਾਭਕਾਰੀ ਯੋਜਨਾਵਾਂ ਨੂੰ ਇੱਕ ਵਾਰੀ ਫਿਰ ਫਤਵਾ ਦਿੰਦੇ ਹੋਏ ਉੱਥੇ ਭਾਰਤੀ ਜਨਤਾ ਪਾਰਟੀ ਦੀ ਤੀਸਰੀ ਵਾਰ ਜਿਹੜੀ ਹੈ ਸਰਕਾਰ ਬਣਾਈ ਹੈ। ਇਹ ਲੋਕਾਂ ਦਾ ਪਿਆਰ, ਇਹ ਲੋਕਾਂ ਦਾ ਸਤਿਕਾਰ, ਇਹ ਲੋਕਾਂ ਦੀ ਉਮੀਦਾਂ, ਇਹ ਲੋਕਾਂ ਦਾ ਵਿਸ਼ਵਾਸ ਜੋ ਹੈ, ਉਹਨੂੰ ਅਸੀਂ ਸਲਾਮ ਕਰਦੇ ਹਾਂ। ਬਿਲਕੁਲ ਤੁਹਾਡੀ ਗੱਲ ਨੂੰ ਸਵੀਕਾਰ ਕਰਦਾ, ਪਰ ਸਾਨੂੰ ਕੋਈ ਐਗਜ਼ਿਟ ਪੋਲ, ਕੋਈ ਓਪੀਨੀਅਨ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਸੀ ਲਿਆ ਰਿਹਾ, ਇਹਦਾ ਕੋਈ ਸ਼ੱਕ ਨਹੀਂ। ਪਰ ਸਾਨੂੰ ਲੋਕਾਂ ਤੇ, ਵੋਟਰਾਂ ਤੇ, ਹਰਿਆਣਾ ਦੀ ਜਨਤਾ ਤੇ ਪੂਰਾ ਯਕੀਨ ਸੀ ਕਿ ਜੋ ਡਬਲ ਇੰਜਣ ਦੀ ਸਰਕਾਰ ਹਰਿਆਣਾ ਦੇ ਵਿੱਚ ਕੰਮ ਕਰ ਰਹੀ ਹੈ, ਕੋਈ ਕਾਰਨ ਨਹੀਂ ਬਣਦਾ ਕਿ ਉਹ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਨਾ ਆਏ। ਅਸੀਂ ਕੋਈ ਕਮੈਂਟਸ ਨਹੀਂ ਕੀਤਾ, ਜਦ ਕਿ ਕਾਂਗਰਸ ਨੇ ਦਲਿਤਾਂ ਦੇ ਵਾਸਤੇ ਭੜਕਾਇਆ, ਜਾਟਾਂ ਨੂੰ ਭੜਕਾਇਆ, ਅਲਪਸੰਖਿਅਕ ਨੂੰ ਭੜਕਾਇਆ, ਕਿਸਾਨਾਂ ਨੂੰ ਭੜਕਾਇਆ, ਮਜ਼ਦੂਰਾਂ ਨੂੰ ਭੜਕਾਇਆ, ਫਿਰ ਵੀ ਲੋਕਾਂ ਨੇ, ਤੁਸੀਂ ਹਰਿਆਣੇ ਦਾ ਚਾਰੇ ਪਾਸੇ ਦੇਖ ਲਓ, ਚਾਰੇ ਪਾਸੇ ਤੋਂ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਮਿਲੀਆਂ, ਚਾਹੇ ਉਹ ਹੁੱਡਾ ਸਾਹਿਬ ਦਾ ਆਪਣਾ ਗੜ੍ਹ ਕਿਉਂ ਨਹੀਂ। ਜੋ ਲੋਕ ਕਹਿੰਦੇ ਸੀ ਕਿ ਨਰਿੰਦਰ ਮੋਦੀ ਦਾ ਗ੍ਰਾਫ ਘਟ ਰਿਹਾ ਹੈ, ਰਾਹੁਲ ਗਾਂਧੀ, ਉਹ 56 ਇੰਚ ਦੀ ਛਾਤੀ ਨਹੀਂ ਰਹੀ, 56 ਇੰਚ ਦੀ ਛਾਤੀ ਉਹਦਾ ਦੀ ਉਹਦਾ ਹੈ, ਉਹਦਾ ਹੀ ਉਹ ਲੋਕਾਂ ਦੀ ਸੇਵਾ ਕਰ ਰਹੇ ਹੈ। ਉਹ ਬੋਲਦੇ ਘੱਟ ਹੈ, ਕੰਮ ਵੱਧ ਕਰ ਰਹੇ ਹੈ ਔਰ ਉਹ ਲਾਈਵ ਹੋ ਕੇ ਹਰਿਆਣੇ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ। ਔਰ ਇਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਜੰਮੂ ਐਂਡ ਕਸ਼ਮੀਰ ਦੇ ਵਿੱਚ 10 ਸਾਲ ਬਾਅਦ ਚੁਣਾਵ ਹੋ ਰਹੇ ਹਨ, 10 ਸਾਲ ਬਾਅਦ ਉੱਥੇ ਜੋ ਲੋਕਤੰਤਰ ਦਾ ਦੇਸ਼ ਨੂੰ ਫਤਵਾ ਮਿਲਿਆ, ਉਹਦੇ ਵਾਸਤੇ ਵੀ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਕੁਝ ਆਪਣੇ ਮੰਤਰੀ ਹਾਰ ਗਏ ਆ ਜਿਹੜੇ, ਉਹਨਾਂ ਦੀ ਹਾਰ ਦਾ ਕੀ ਕਾਰਨ ਬਣਿਆ?
ਹਾਰ ਜਿੱਤ ਚਲਦੀ ਰਹਿੰਦੀ ਹੈ, ਜੇ ਮੈਂ ਵਧੀਆ ਕੰਮ ਕੀਤਾ ਤਾਂ ਮੈਂ ਜਿੱਤ ਗਿਆ। ਜੇ ਕੋਈ ਮਾੜੀ ਮੋਟੀ ਗਲਤੀ ਫਲਤੀ ਹੋਈ ਹੋਣੀ ਹੈ, ਕੋਈ ਲੋਕਾਂ ਨੂੰ ਨਾਰਾਜ਼ਗੀ ਹੋਣੀ ਹੈ, ਕਾਰਜਕਰਤਾ ਨੂੰ ਨਾਰਾਜ਼ਗੀ ਹੋਣੀ, ਤਾਂ ਉੱਥੇ ਮਾੜਾ 19 ਕੀ ਰਿਜ਼ਲਟ ਆ ਗਏ, ਹੋਰ ਤਾਂ ਕੋਈ ਰੀਜ਼ਨ ਨਹੀਂ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਆ ਗੱਲ ਕਰੋਗੇ? ਪਰਸੋਂ ਜਿਹੜਾ ਧਰਨਾ ਵੀ ਲਾਇਆ।
ਪੰਚਾਇਤੀ ਚੋਣਾਂ ਦਾ ਜੋ ਬੁਰਾ ਹਾਲ ਪੰਜਾਬ ਦੇ ਵਿੱਚ ਹੋਇਆ, ਇਹਨਾਂ ਨੇ ਅੰਗਰੇਜ਼ਾਂ ਦੀ ਔਰ ਮੁਗਲਾਂ ਦੀ ਤਾਨਾਸ਼ਾਹੀ ਵੀ ਭੁਲਾਤੀ ਹੈ ਸਾਨੂੰ। ਜੋ ਧੱਕੇਸ਼ਾਹੀ, ਪਰਸੋਂ ਅਸੀਂ ਇੱਥੇ ਧਰਨਾ ਲਾਇਆ ਸੀ, ਰੁਪਿੰਦਰ ਸਿੰਘ ਜੀ ਰੂਬੀ, ਅਸੀਂ ਸਾਰੇ ਇੱਥੇ ਸੀ। ਕੱਲ ਅਸੀਂ ਪਟਿਆਲੇ ਧਰਨਾ ਲਾਇਆ ਬੀਬਾ ਜੈਂਦਰ ਕੌਰ ਜੀ ਦੇ ਨਾਲ, ਪੂਰਾ ਜ਼ਿਲ੍ਹਾ ਉੱਥੇ ਸੀ। ਲੇਕਿਨ ਡੀਸੀ ਕਹਿ ਰਿਹਾ, ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਹੁਣ ਬੇਬਸੀ ਜੀ ਹੈ ਜੀ, ਹੁਣ ਤਾਂ ਤੁਹਾਨੂੰ ਕੋਰਟ 'ਚ ਜਾਣਾ ਪਏਗਾ। ਲੇਕਿਨ ਤੁਸੀਂ ਇਹ ਹੈਰਾਨ ਹੋਗੇ ਸੋਚ ਕੇ ਕਿ ਇੱਥੇ ਸਹਿਮਤੀ ਨਹੀਂ ਹੋਈ, ਟੋਟਲ ਸੌਦੇਬਾਜ਼ੀ ਹੋਈ ਹੈ। ਸੌਦੇਬਾਜ਼ੀ ਉਹੀ ਹੋਈ ਹੈ ਜਿਹਦੇ ਜੇਬ 'ਚ ਨੋਟ ਹੈ, ਚਾਹੇ ਪਿੱਛੇ ਚਾਰ ਵੋਟਰ ਵੀ ਨਹੀਂ ਹੈ, ਉਹਨਾਂ ਨੂੰ ਚੱਕ ਕੇ ਸਰਪੰਚ ਬਣਾਤਾ। ਜਿਨ੍ਹਾਂ ਦੇ ਨਾਂ ਤੇ ਜ਼ਮੀਨ ਲਾਟ, ਸ਼ਾਮਲਾਟ ਦੀ ਜ਼ਮੀਨ ਹੈ, ਜਿਨ੍ਹਾਂ ਤੇ ਪਰਚੇ ਦਰਜ ਹੈ, ਉਹਨਾਂ ਨੂੰ ਚੱਕ ਕੇ ਸਰਪੰਚ ਬਣਾਤਾ। ਇਹ ਤਾਂ ਲੋਕ ਜਵਾਬ ਦੇਣਗੇ ਨਾ। 27 ਕਿਹੜਾ ਦੂਰ ਹੈ ਹੁਣ, 22 ਨਿਕਲ ਗਿਆ, 24 ਨਿਕਲ ਗਿਆ, 27 ਆ ਗਿਆ।
ਮੈਡਮ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ ਆਪਣਾ ਐਵੇਂ ਕੁਝ ਕਰੇਗਾ, ਮਾਹੌਲ ਖਰਾਬ ਕਰੇਗਾ, ਤਾਂ ਮੈਂ ਮਤਲਬ ਛੱਡਾਂਗੀ ਨਹੀਂ ਉਹਨੂੰ।
ਨਹੀਂ ਨਹੀਂ, ਛੱਡੇ ਨਾ ਛੱਡੇ, ਅਸੀਂ ਤਾਂ ਤਿਆਰ ਹੈ। ਸਾਨੂੰ ਅੰਦਰ ਕਰ ਦੇਵੇ, ਸਾਡੇ ਤੇ ਪਰਚਾ ਦੇ ਦੇਵੇ, ਸਾਡੀ ਕਟਾਈ ਕਰਾ ਦੇਵੇ, ਸਾਨੂੰ ਫਾਂਸੀ ਤੇ ਲਟਕਾ ਦੇ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਜੋ ਮਰਜ਼ੀ ਕਰ ਲਓ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।